ਅੱਜ ਤੁਸੀਂ ਫਿਰ ਸੁਣਿਆ ਹੋਣਾ ਕਿ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਜਿਹੜਾ ਭਾਰਤ ਤੇ ਅਮਰੀਕਾ ਦੇ ਵਿੱਚ ਟ੍ਰੇਡ ਸਮਝੌਤਾ ਹੋਇਆ ਉਹਦੀਆਂ ਸਿਫਤਾਂ ਦੇ ਪੁੱਲ ਜਿਹੜੇ ਆ ਉਹ ਬਹੁਤ ਵੱਨੇ ਆ ਉਦੋਂ ਨਾ ਕਿ ਆਪੇ ਇਹ ਸਮਝੌਤਾ ਜਿਹੜਾ ਦੇਸ਼ ਦੀ ਤੇ ਪੰਜਾਬ ਦੀ ਕਿਸਾਨੀ ਦੇ ਹਿੱਤ ਵਿੱਚ ਹੈ ਅਸੀਂ ਪਿਛਲੇ ਕਈ ਦਿਨਾਂ ਤੋਂ ਬਾਅਦ-ਬਾਅ ਇਹ ਗੱਲ ਕਹਿ ਰਹੇ ਹਾਂ ਜਿਹੜੀ ਗੱਲ ਮੈਂ ਅੱਜ ਫੇਰ ਤੁਹਾਡੇ ਅੱਗੇ ਕਹਿਣੀ ਚਾਹੁੰਦਾ ਕਿ ਇਸ ਸਮਝੌਤੇ ਦਾ ਜ਼ਿਆਦਾਤਰ ਕਿਹੜੀ ਜਾਣਕਾਰੀ ਸਾਨੂੰ ਮਿਲੀ ਹੈ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਜਿਹੜੇ ਟਵੀਟ ਆਏ ਅਮਰੀਕਾ ਦੀ ਐਗਰੀਕਲਚਰ ਸੈਕਟਰੀ ਜਿਹੜੀ ਹੈ ਉਹਦੇ ਟਵੀਟ ਆਏ ਬਹੁਤ ਸਾਰੇ ਖੇਤੀ ਮਾਲਾਂ ਦੇ ਬਹੁਤ ਸਾਰੇ ਆਰਥਿਕ ਮਾਲਾਂ ਦੇ ਦੇਸ਼ ਦੀਆਂ ਵੱਖ-ਵੱਖ ਵੱਡੀਆਂ ਖ਼ਬਰਾਂ ਦੇ ਚਾਰ ਆਰਟੀਕਲ ਛਪੇ ਉੱਥੋਂ ਸਾਨੂੰ ਇਹ ਜਾਣਕਾਰੀ ਮਿਲੀ ਹੈ ਪਰ ਕੀ ਹੋਇਆ ਅੱਜ ਤੱਕ ਨਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਲੋਕ ਸਭਾ ਦੇ ਅੰਦਰ ਰਾਜ ਸਭਾ ਦੇ ਅੰਦਰ ਨਾ ਕੋਈ ਪੀਸੀ ਕਰਕੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਇਹ ਸਮਝੌਤਾ ਕੀ ਉਹਦਾ ਡਰਾਫਟ ਕੀ ਹੈ ਇਹ ਸਮਝੌਤਾ ਕਿੰਨੇ ਕੀਤਾ ਸਾਡੇ ਦੇਸ਼ ਦੀ ਕਿਹੜੇ ਉਹ ਪੋਲਿਟੀਕਲ ਬੰਦੇ ਕਿਹੜੇ ਉਹ ਅਧਿਕਾਰੀ ਨੇ ਜਿਨ੍ਹਾਂ ਦੇ ਸਮਝੌਤੇ ਦੇ ਉੱਤੇ ਸਹਿਮਤ ਹੋਏ ਆ ਮੈਂ ਜਖੜ ਸਾਹਿਬ ਫੇਰ ਤੁਹਾਨੂੰ ਕਹਿਣ ਕਹਿਣ ਲੱਗਾ ਮੇਰੀ ਗੱਲ ਧਿਆਨ ਨਾਲ ਸੁਣਿਓ ਤੁਸੀਂ ਬੜੇ ਢੰਗ ਦੇ ਨਾਲ ਗੋਲ-ਬੋਲ ਗੱਲਾਂ ਕਰਦੇ ਹੋ ਮੈਂ ਬੜਾ ਸਿੱਧੇ ਸਾਦੇ ਢੰਗ ਦੇ ਨਾਲ ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦਾ ਕਹਿਣਾ ਚਾਹੁੰਦਾ ਕਿ ਜਦੋਂ ਅਮਰੀਕਾ ਦੀ ਸਰਕਾਰ ਦੇ ਉੱਤੇ ਟਰੰਪ ਸਾਹਿਬ ਕਾਬਜ ਨਹੀਂ ਸੀਗੇ ਉਸ ਸਮੇਂ ਜਿਹੜਾ ਟੈਂਸ ਸੀਗਾ 2.8% ਸੀਗਾ ਸਾਡੀਆਂ ਵਸਤਾ ਦੇ ਉੱਤੇ ਜਿਹੜਾ ਲੱਗਦਾ ਸੀ ਅਮਰੀਕਾ ਦੇ ਵਿੱਚ ਅਸਾਜੇਦੋ ਮੋਦੀ ਸਾਹਿਬ ਉੱਥੇ ਗਏ ਇਸ ਵਾਰ 트ੰਪ ਸਰਕਾਰ ਜਦੋਂ ਕਹਿੰਦੇ ਸੀ 트ੰਪ ਨੂੰ ਰਾਸ਼ਟਰਪਤੀ ਬਣਾਓ ਤੇ 트ੰਪ ਨੇ ਉਸ ਤੋਂ ਬਾਅਦ 트ੰਪ ਜਿਹੜਾ ਚੁੱਕ ਕੇ ਸਿੱਧਾ 50% ਕਰਤਾ ਅਸੀਂ ਕਿੰਨਾ ਟੈਲਫ ਲਾਉਂਦੇ ਸੀਗੇ ਅਸੀਂ 7.7% ਲਾਉਂਦੇ ਸੀਗੇ ਸਰਦਾਰਾ ਦਾ ਪਾਪਿਆ ਜਿਹੜੀ ਹੁਣ ਡੀਲ ਹੋਈ ਐ ਇਹ ਜਿਹਨੂੰ ਤੁਸੀਂ ਆਪਣੀ ਪ੍ਰਾਪਤੀ ਦੱਸਦੇ ਹੋ ਉਹ ਟਰੰਪ ਨੇ ਟੈਲਫ ਘਟਾ ਕੇ 18% ਕਰਤਾ ਔਰ ਤੁਸੀਂ ਤੁਸੀਂ ਸਾਡ ਅਮਰੀਕਾ ਦੇ ਵਸਤਾ ਦੇ ਉੱਤੇ 767 ਤੋਂ ਘਟਾ ਕੇ 065 ਕਰਤਾ ਧਖੜ ਸਾਹਿਬ ਮੈਨੂੰ ਸਿੱਧਾ ਸਦਾ ਜਵਾਬ ਦਿਓ ਜਿਹੜਾ ਅਮਰੀਕਾ ਦਾ ਕਿਸਾਨ ਭਾਰਤ ਦੀ ਮੰਡੀ ਦੇ ਵਿੱਚ ਆਪਣੀ ਲਾਲ ਜਵਾਬ ਦਾ ਦੂਜੇ ਪ੍ਰੋਡਕਟ ਵੇਚੂਗਾ ਉੱਤੇ ਦੇ ਕੋਈ ਟੈਕਸ ਦੀ ਲੱਗੂ ਜਿਹੜਾ ਇੰਡੀਆ ਦਾ ਕਿਸਾਨ ਪੰਜਾਬ ਦਾ ਕਿਸਾਨ ਜੇ ਆਪਣੀ ਕੋ ਵਸਤੂ ਆਪਣੀ ਕੋ ਫਸਲ ਅਮਰੀਕਾ ਦੀ ਮੰਡੀ ਦੇ ਵਿੱਚ ਵੇਚਣਾ ਚਾਹੁੰਦਾ ਤਾਂ ਉਹਦੇ ਤੇ 18% ਲੱਗੂਗਾ ਪਹਿਲਾਂ ਤਾਂ ਪੰਜਾਬ ਦੇ ਕਿਸਾਨਾਂ ਨੂੰ ਦੇਖ ਦੇ ਕਿਸਾਨਾਂ ਨੂੰ ਸਮਝਾਓ ਕਿ ਇਹ ਸਮਝੌਤਾ ਕਿੱਦਾਂ ਦੇਜਤ ਵਿੱਚ ਹੈ